ਜੈ ਹਿੰਦ ਜੀ ਸਾਰੇ ਵੀਰਾਂ ਨੂੰ। ਤੇ ਜਿਵੇਂ ਕਿ ਤੁਹਾਨੂੰ ਪਤਾ, ਪਿਛਲੇ ਦਿਨੀ ਸਾਰੀ ਟੀਮ ਨੇ ਰਲ ਮਿਲ ਕੇ ਇੱਕ ਸਲਾਹ ਬਣਾਈ ਸੀਗੀ ਵੀ New generation welfare society ਤੋਂ, ਤੁਹਾਨੂੰ ਜਿਵੇਂ ਕਿ ਪਤਾ ਵੀ ਪਹਿਲਾਂ ਵੀ ਆਪਾਂ ਸੇਵਾ ਕਰਦੇ ਰਹਿੰਦੇ ਆ, ਜਾਂ ਤੁਹਾਡੇ ਜੋ ਵੀ ਤੁਸੀਂ ਲਾਉਂਦੇ ਹੋ ਸਾਡੀ ਸੇਵਾ ਅਸੀਂ ਕਰਦੇ ਰਹਿੰਦੇ ਹਾਂ ਨਾ, ਵੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਸੰਪੰਨ ਹੁੰਦੀ ਹੈ ਨਾ। ਤੇ ਅਸੀਂ ਕੈਂਪ ਦੀ ਇੱਕ ਤਿਆਰੀ ਕੀਤੀ ਹੋਈ ਸੀਗੀ, ਡਾਕਟਰ ਰਮੇਸ਼ ਜੀ ਨਾਲ ਅਸੀਂ ਗੱਲ ਕੀਤੀ ਤੇ ਉਹਨਾਂ ਨੇ ਸਾਨੂੰ ਫੋਲੋਅਪ ਦੇ ਵਿੱਚ ਲੈ ਕੇ ਕੈਂਪਿੰਗ ਦੀ ਡੇਟ ਫਾਈਨਲ ਕਰਵਾਤੀ। ਤੇ ਫਾਈਨਲ ਡੇਟ ਕਰਾਉਣ ਤੋਂ ਬਾਅਦ ਸਾਡੀ ਕੀ ਡਿਊਟੀ ਸੀਗੀ, ਸਾਰੀ ਟੀਮ ਦੀ, ਤੁਹਾਡੇ ਸਾਰਿਆਂ ਦੀ ਕੀ ਡਿਊਟੀ ਸੀਗੀ ਵੀ ਉਹਦੀ ਵੱਧ ਤੋਂ ਵੱਧ ਆਪਾਂ ਐਡ ਕਰੀਏ ਤੇ ਨੀਡਡ ਪਰਸਨ ਤੱਕ ਪਹੁੰਚਾਈਏ, ਵੀ ਜਿਨ੍ਹਾਂ ਨੂੰ ਪ੍ਰੋਪਰ ਫੈਸਿਲਿਟੀ ਉਸ ਚੀਜ਼ ਦਾ ਲਾਭ ਉਠਾ ਸਕਣ ਸੇਵਾ ਦਾ, ਹਨਾ। ਤੇ ਜਿਵੇਂ ਕਿ ਵਾਈਟ ਮੋਤੀਏ ਦੇ ਰਿਲੇਟਡ ਉਹਨਾਂ ਨੇ ਸ਼ੂਗਰ ਦੇ ਰਿਲੇਟਡ ਗਾਈਡ ਕੀਤਾ ਨਾ, ਵੀ ਸ਼ੂਗਰ ਜਿੱਦਾਂ ਅੱਖ ਦੇ ਪੁਤਲੀਆਂ ਤੇ ਮਾਰ ਕਰਦੀ ਹੈ ਤੇ ਨਜ਼ਰ ਨਿਗਾਹ ਘਟ ਜਾਂਦੀ ਹੈ ਜਾਂ ਨਿਗਾਹ ਕਈਆਂ ਦੀ ਚਲੀ ਜਾਂਦੀ ਹੈ ਨਾ ਪ੍ਰੋਪਰ, ਤੇ ਅਕੋਰਡਿੰਗ ਉਸ ਦੇ ਪ੍ਰੋਪਰ ਉਹਨਾਂ ਨੇ ਗਾਈਡ ਕੀਤਾ, ਕੁਝ ਮੈਡੀਸਿਨ ਵੀ ਪ੍ਰੋਵਾਈਡ ਕਰਾਈਆਂ। ਤੇ
ਸਾਨੂੰ ਪਰਸਨਲੀ ਬਹੁਤ ਜ਼ਿਆਦਾ ਵਧੀਆ ਲੱਗਾ, ਜਿਵੇਂ ਅਸੀਂ ਆਪਣੇ ਵੱਲੋਂ ਵੱਧ ਪ੍ਰਮੋਸ਼ਨ ਕੀਤੀ ਤੇ ਬਹੁਤ ਸੋਹਣਾ ਰਿਸਪੌਂਸ ਆਇਆ। ਮੇਰੇ ਖਿਆਲ ਨਾਲ ਅਸੀਂ 300 ਤੋਂ 400 ਲੋਕਾਂ ਨੂੰ ਕਵਰ ਕੀਤਾ, ਜਿਨ੍ਹਾਂ ਦੀ ਅੱਖਾਂ ਦਾ ਚੈੱਕਅਪ ਵੀ ਕੀਤਾ ਤੇ ਆਪਾਂ ਮੈਡੀਸਿਨ ਵੀ ਦਵਾਈ, ਪਲੱਸ ਜਿਨ੍ਹਾਂ ਨੂੰ ਐਨਕਾਂ ਦੀ ਲੋੜ ਸੀ ਉਹਨਾਂ ਨੂੰ ਐਨਕਾਂ ਵੀ ਪ੍ਰੋਵਾਈਡ ਕਰਵਾਈਆਂ। ਤੇ ਮੈਨੂੰ ਪਰਸਨਲੀ ਬਹੁਤ ਜ਼ਿਆਦਾ ਖੁਸ਼ੀ ਹੋਈ। ਤੇ ਮੇਰੀ ਤੁਹਾਨੂੰ ਸਭ ਨੂੰ ਇਹੀ ਅਰਦਾਸ ਹੈ ਕਿ ਨਾ ਜਿੱਦਾਂ ਅਸੀਂ ਕੋਈ ਵੀ ਚੀਜ਼ ਕਰਵਾਈਏ, ਦੇਖੋ ਸਾਡਾ ਮੇਨ ਮਕਸਦ ਆ ਅੱਜ ਦੇ ਟਾਈਮ ਦੇ ਵਿੱਚ ਹਰ ਕਿਸੇ ਦੀ ਮਦਦ ਕਰਨਾ, ਹਰ ਕਿਸੇ ਬੰਦੇ ਦੀ ਆਵਾਜ਼ ਬਣਨਾ ਤੇ ਹਰ ਕਿਸੇ ਦੇ ਕੋਲ ਜਾ ਕੇ ਉਹਦੀ ਹੈਲਪ ਕਰਨਾ। ਜਾਂ ਕਿਸੇ ਕੁਛ ਵੀ ਇਵੈਂਟ ਕਰਾਉਂਦੇ ਹਾਂ ਜਾਂ ਕੋਈ ਵੀ ਚੀਜ਼ ਕਰਵਾਉਂਦੇ ਹਾਂ, ਮੇਰੀ ਤੁਹਾਨੂੰ ਸਭ ਨੂੰ ਹੱਥ ਜੋੜ ਕੇ ਇਹੀ ਅਰਦਾਸ ਹੈ ਕਿ ਤੁਸੀਂ ਸਾਰੇ ਉਸ ਚੀਜ਼ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ, ਤਾਂ ਜੋ ਇੱਥੇ ਦੇ ਏਰੀਏ ਦੀ ਹਰ ਕਿਸੇ, ਹਰ ਛੋਟੇ ਤੋਂ ਛੋਟੇ ਬੰਦੇ ਦੀ ਪ੍ਰੋਬਲਮ ਦਾ ਸੋਲਿਊਸ਼ਨ ਅਸੀਂ ਕਰ ਸਕੀਏ। ਬਾਕੀ ਮੈਂ ਆਪਣਾ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦਾ ਜੀ।
ਆਧਾਰ ਕਾਰਡ ਬਾਰੇ ਸੀਗੀ ਆਪਣੀ।
ਤੇ ਅਸੀਂ ਆਪਣਾ ਮੈਡੀਕਲ ਇਸ਼ੂ ਕਰਵਾਇਆ, ਦਵਾਈਆਂ ਕਰਵਾਈਆਂ, ਚੈੱਕਅਪ ਕਰਵਾਏ, ਨਾਲ ਪਲੱਸ ਜਿਨ੍ਹਾਂ ਦੇ ਆਧਾਰ ਕਾਰਡ ਖਰਾਬ ਸੀ ਉਹਨਾਂ ਦੇ ਆਧਾਰ ਕਾਰਡ ਵੀ ਠੀਕ ਕਰਵਾ ਕੇ ਦਿੱਤੇ, ਜਿਨ੍ਹਾਂ ਦੇ ਕੋਈ ਵੀ ਪ੍ਰੂਫ ਸੀ, ਬਰਥ ਸਰਟੀਫਿਕੇਟ ਸੀ ਵਗੈਰਾ ਸਾਰਾ ਕੁਝ ਠੀਕ ਕਰਵਾਇਆ। ਤੇ ਪਰਸਨਲੀ ਬਹੁਤ ਜ਼ਿਆਦਾ ਚੰਗਾ ਲੱਗਾ। ਤੇ ਸਾਡਾ ਐਕਸਪੀਰੀਅੰਸ ਅੱਗੇ ਅਜੇ ਜੀ ਸ਼ੇਅਰ ਕਰਦੇ ਕਿ ਅੱਜ ਕਿਵੇਂ ਦਾ ਹੋਇਆ।
ਆਧਾਰ ਕਾਰਡ ਦੇ ਰਿਲੇਟਡ ਨਾ, ਜਿੱਦਾਂ ਕਿ ਤੁਹਾਨੂੰ ਅਸੀਂ ਸ਼ੇਅਰ ਕਰਦੇ ਹਾਂ ਵੀ ਕਈਆਂ ਨੇ ਫੋਟੋ ਅਪਡੇਟ ਕਰਵਾਉਣੀ ਆ ਜਾਂ ਨੰਬਰ ਅਪਡੇਟ ਕਰਵਾਉਣਾ ਆ, ਐਡਰੈਸ ਅਪਡੇਟ ਕਰਾਉਣਾ ਨਾ, ਤੇ ਉਹ ਪ੍ਰੋਪਰ ਡਾਕੂਮੈਂਟ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਸਾਡੀ ਟੀਮ ਨਾਲ ਪਹਿਲਾਂ ਟਾਈ ਅਪ ਕਰਿਆ ਕਰੋ, ਤੇ ਉਹ ਚੀਜ਼ ਦੇ ਵਿੱਚ ਅਸੀਂ ਕੀ ਹੋਊਗਾ ਵੀ ਤੁਹਾਨੂੰ ਪ੍ਰੋਪਰ ਗਾਈਡ ਕਰ ਦਾਂਗੇ, ਤਾਂ ਜੋ ਕਿ ਸਾਡੇ ਕੋਲ ਸਰਕਾਰੀ ਨੁਮਾਇੰਦੇ ਜਿਹੜੇ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਨੇ ਕਾਊਂਟਰ ਦੇ ਉੱਪਰ ਨਾ, ਬੂਥ ਤੇ, ਤੇ ਉਹਨਾਂ ਨੂੰ ਅਸੀਂ ਚੀਜ਼ਾਂ ਪਹਿਲਾਂ ਕਲੀਅਰ ਕਰ ਦਿੱਤੀਆਂ ਹੋਣਗੀਆਂ ਤੇ ਤੁਹਾਡਾ ਟਾਈਮ ਵੀ ਵੇਸਟ ਨਹੀਂ ਹੋਏਗਾ, ਨਾਲੇ ਉਹਨਾਂ ਨੂੰ ਸਮਝਾਉਣ ਦੇ ਵਿੱਚ ਟਾਈਮ ਵੇਸਟ ਨਹੀਂ ਹੋਏਗਾ। ਤਾਂ ਉਹਦੇ ਵਿੱਚ ਕੀ ਹੋਏਗਾ, ਵੱਧ ਤੋਂ ਵੱਧ ਜਿਹੜੇ ਸੇਵਾ ਲੈਣ ਵਾਲੇ ਆਪਣੇ ਪਰਸਨਸ ਨੇ ਜਾਂ ਆਏ ਨਹੀਂ ਸੰਗਤ ਨਾ, ਤੇ ਉਹਨਾਂ ਨੂੰ ਪ੍ਰੋਪਰ ਉਸ ਚੀਜ਼ ਦਾ ਲਾਭ ਮਿਲ ਸਕੇ, ਹਨਾ। ਤੇ ਹਾਂ ਕੀ ਹੁੰਦਾ ਕਿ ਟਾਈਮ ਇਹਦੇ 'ਚ ਹੀ ਵੇਸਟ ਹੋ ਜਾਂਦਾ ਆਪਣਾ ਸਮਝਾਉਣ ਦੇ, ਡਾਕੂਮੈਂਟ ਇਕੱਠੇ ਕਰਨ 'ਚ, ਤੇ ਸਿਆਣੇ ਹੁੰਦੇ ਨੇ ਗਰਮੀਆਂ ਦੇ ਵਿੱਚ, ਚਾਹੇ ਆਪਾਂ ਨਿਆਣੇ ਹੁੰਦੇ ਆ, ਜਾਣਾ ਆਉਣਾ ਟਾਈਮ ਬਹੁਤ ਖਰਾਬ ਹੁੰਦਾ। ਸਾਡੀ ਟੀਮ ਨਾਲ ਪਹਿਲਾਂ ਉਸ ਰਿਲੇਟਡ ਤੁਸੀਂ ਨੌਲੇਜ ਲੈ ਲਿਆ ਕਰੋ। Thank you ਜੀ। ਬਾਕੀ ਜੱਸ ਜੀ ਦੱਸਣਗੇ।
ਬਾਕੀ ਕੋਈ ਵੀ ਲੋੜ ਹੋਵੇ, ਜ਼ਰੂਰੀ ਨਹੀਂ ਕਿ ਉਹ ਮੈਡੀਕਲ ਹੋਵੇ, ਜ਼ਰੂਰੀ ਨਹੀਂ ਕਿ ਉਹ ਇਹ ਕਿਸੇ ਦੀ ਗਰੀਬ ਦੀ ਮਦਦ ਕਰਨੀ ਹੋਵੇ, ਚਾਹੇ ਕੋਈ ਵੀ ਨੋਬਲ ਕੋਜ਼ ਹੋਵੇ, ਅਸੀਂ ਹਰ ਨੋਬਲ ਕੋਜ਼ ਵਾਸਤੇ ਖੜ੍ਹੇ ਹਾਂ। ਕਿਸੇ ਨੂੰ ਕੋਈ ਵੀ ਲੋੜ ਹੈ, ਦਿਨ ਰਾਤ ਅੱਧੀ ਰਾਤੀ 2 ਵਜੇ ਵੀ ਤੁਸੀਂ ਫੋਨ ਕਰੋਗੇ, ਸਾਡੀ ਐਨਜੀਓ ਦਾ ਨੰਬਰ ਹੈ 9316430, ਅਸੀਂ ਜ਼ਰੂਰ ਰਿਸਪੌਂਸ ਕਰਾਂਗੇ। ਸਾਡਾ ਹਰ ਬੰਦਾ ਹਰ ਟਾਈਮ ਤੇ ਔਨਲਾਈਨ ਜ਼ਰੂਰ ਹੁੰਦਾ ਵਾ। ਜੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਹੈ ਤੇ ਉਹ ਸਾਨੂੰ ਕੰਟੈਕਟ ਕਰੋ ਤੇ ਅਸੀਂ ਉਹਦੀ ਮਦਦ ਜ਼ਰੂਰ ਕਰਾਂਗੇ, ਅਸੀਂ ਕਿਸੇ ਚੀਜ਼ ਨੂੰ ਨਾ ਨਹੀਂ ਕਰਾਂਗੇ। ਤੇ ਮੇਰਾ ਸਭ ਨੂੰ ਇਹੀ ਗੁਜ਼ਾਰਿਸ਼ ਸੀ, ਸਾਡੇ ਵੱਲੋਂ ਛੋਟੀ ਜਿਹੀ ਇੱਕ ਕੋਸ਼ਿਸ਼ ਹੀ ਹੈ ਇੱਕ ਆਪਣੇ ਦੁਨੀਆ ਨੂੰ, ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ ਇੱਕ ਸਹੀ ਪਾਸੇ ਲੈ ਕੇ ਜਾਣ ਦੀ ਤੇ ਇੱਕ ਆਪਣੇ ਜੇ ਆਪਾਂ ਲੁਧਿਆਣੇ ਦੀ ਗੱਲ ਕਰੀਏ, ਇੱਕ ਲੁਧਿਆਣੇ ਨੂੰ ਹਾਂ, ਇੱਕ ਲੁਧਿਆਣੇ ਨੂੰ ਚੰਗਾ ਸ਼ਹਿਰ ਬਣਾਉਣ ਵਾਸਤੇ ਤੇ ਇਹਦੇ ਵਿੱਚ ਅਸੀਂ ਇਕੱਲੇ ਨਹੀਂ ਕਰ ਸਕਦੇ, ਇਹਦੇ ਵਿੱਚ ਤੁਹਾਡੇ ਸਾਰਿਆਂ ਦਾ ਸਹਿਯੋਗ ਆ।
ਸਭ ਤੋਂ ਜ਼ਿਆਦਾ ਸਹਿਯੋਗ ਦੀ ਲੋੜ ਤੁਹਾਡੀ ਹੈ।
ਮੈਂ ਚਾਹੁੰਦਾ ਵੱਧ ਤੋਂ ਵੱਧ ਸਪੈਸ਼ਲੀ ਯੂਥ, ਵੱਧ ਤੋਂ ਵੱਧ ਲੋਕ ਸਾਡੇ ਨਾਲ ਜੁੜਨ ਤੇ ਵੱਧ ਤੋਂ ਵੱਧ ਲੋਕ ਜੁੜ ਕੇ ਸੇਵਾ ਕਰਨ ਤੇ ਫੀਲਡ ਤੇ ਉਤਰਨ, ਤਾਂ ਕਿ ਉਹਨਾਂ ਨੂੰ ਵੀ ਐਕਸਪੀਰੀਅੰਸ ਹੋਵੇ ਕਿ ਆਪਾਂ ਘਰ ਬੈਠੇ ਸਿਰਫ ਗੱਲਾਂ ਕਰ ਸਕਦੇ ਹਾਂ। ਦੇਖੋ, ਗੱਲਾਂ ਤਾਂ ਜੀ ਹਰ ਕੋਈ ਕਰ ਲੇਗਾ ਤੇ ਸੋਸ਼ਲ ਮੀਡੀਆ ਦੀ ਭੁੱਖ ਵਾਸਤੇ ਵੀ ਹਰ ਕੋਈ ਚੱਲ ਜਾਏਗਾ, ਕੋਈ ਬਾਈਪਾਸ ਜਾ ਕੇ ਇਹ ਕਰ ਲੇਗਾ, ਕੋਈ ਲੋਕਾਂ ਨੂੰ ਫੜ ਲੇਗਾ, ਕੋਈ ਸੜਕਾਂ ਬਣਵਾ ਦੇਗਾ, ਖੱਡੇ ਭਰਵਾ ਦੇਗਾ। ਪਰ ਜਿਹੜੀ ਅਸਲੀ ਚੀਜ਼ ਹੈ, ਜਿਹੜੀ ਅਸਲੀ ਪ੍ਰੋਬਲਮ ਹੈ, ਉਹ ਇਹ ਹੈ ਕਿ ਅੱਜ ਕੱਲ੍ਹ ਲੋਕਾਂ ਦੇ ਵਿੱਚ ਕਿੰਨੀ ਗਰੀਬੀ ਹੈ ਜਾਂ ਅੱਜ ਕੱਲ੍ਹ ਦੇ ਲੋਕੀ ਕਿੰਨੇ ਮੈਡੀਕਲ ਚੀਜ਼ਾਂ ਨੂੰ ਫੇਸ ਕਰ ਰਹੇ ਨੇ।
ਮੈਡੀਕਲ ਦੇ
ਤੇ ਮੇਰੀ ਤੁਹਾਨੂੰ ਸਭ ਨੂੰ ਇਹੀ ਅਰਦਾਸ ਹੈ ਕਿ ਅੱਜ ਕੱਲ੍ਹ ਦੇ ਜਿਹੜੇ ਸੋਸ਼ਲ ਮੀਡੀਆ ਤੇ ਵਿਊਜ਼ ਦੇ ਭੁੱਖੇ ਨੇ, ਉਹਨਾਂ ਪਿੱਛੇ ਨਾ ਭੱਜੋ, ਖੁਦ ਫੀਲਡ 'ਚ ਉਤਰ ਕੇ ਖੁਦ ਸੇਵਾ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਹਰ ਹਰ ਨੀਡੀ ਪਰਸਨ ਦੀ ਹੈਲਪ ਹੋ ਸਕੇ। ਇਸੇ ਦੇ ਨਾਲ ਅਸੀਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਵਿਦਾ ਹੋਣ ਦੀ, ਤੇ ਜਦ ਵੀ ਕੋਈ ਨਵਾਂ ਇਵੈਂਟ ਕਰਵਾਵਾਂਗੇ ਜਾਂ ਕੋਈ ਨਵੀਂ ਚੀਜ਼ ਕਰਵਾਵਾਂਗੇ, ਤੁਹਾਨੂੰ ਜ਼ਰੂਰ ਇਨਫੋਰਮ ਕਰਾਂਗੇ। ਸਾਡੇ ਨਾਲ ਐਵੇਂ ਬਣੇ ਰਹੋ। ਜੈ ਹਿੰਦ।
ਜੈ।